ਦੇਖੋ, ਹੱਥ ਜੋੜਿਆਂ ਕਿਸੇ ਨੂੰ ਹੱਕ ਨਹੀਂ ਮਿਲਦੇ ਹੁੰਦੇ, ਹੱਕ ਲੈਣੇ ਪੈਂਦੇ ਆ। ਜਦੋਂ ਹੱਕ ਲੈਣ ਵਾਲਾ ਬੰਦਾ ਅਗਾੜੀ ਤਕੜਾ ਹੋਵੇ ਤੇ ਫਿਰ ਹੱਕ ਦੇਣ ਵਾਲੇ ਕੋਲੋਂ ਖੋਹਣੇ ਪੈਂਦੇ, ਹੱਕ ਲੈ ਵੀ ਲਈਦੇ ਆ।
ਹੂੰ
ਇਹ ਨਹੀਂ ਵੀ ਤੁਸੀਂ ਹਰ ਜਗ੍ਹਾ ਹੀ ਹੱਥ ਜੋੜੋ। ਅਸੀਂ ਪੰਜਾਬੀ ਆ ਔਰ ਪੰਜਾਬੀ ਜਿਹੜੇ ਆ ਉਹ ਕੁਰਬਾਨੀਆਂ ਲਈ ਜਿੱਥੇ ਅੱਗੇ ਹੁੰਦੇ ਆ, ਉੱਥੇ ਹੱਕ ਲੈਣ ਲਈ ਵੀ ਉਹਨਾਂ ਨੂੰ ਅੱਗੇ ਹੋਣਾ ਚਾਹੀਦਾ ਔਰ ਹੱਕ ਘਰੇ ਬੈਠਿਆਂ ਕਦੇ ਨਹੀਂ ਮਿਲਦੇ। ਐਦਾਂ ਨਹੀਂ ਗੱਲ ਬਣਦੀ, ਏਕਾ ਵਿਖਾਉਣਾ ਬੜਾ ਜ਼ਰੂਰੀ ਹੈ। ਜਿੱਦਾਂ ਅਸੀਂ ਅੱਜ ਮੀਟਿੰਗ ਕੀਤੀ ਆ, ਇਦਾਂ ਹੀ ਮੀਟਿੰਗ ਆ ਜਦੋਂ ਅਸੀਂ ਹਰ ਜਗ੍ਹਾ ਤੇ ਕਰਾਂਗੇ, ਹਰ ਵਰਗ ਨੂੰ, ਹਰ ਬੰਦੇ ਨੂੰ ਮਾਨ ਸਨਮਾਨ ਦੇਵਾਂਗੇ, ਨਾਲ ਲੈ ਕੇ ਚੱਲਾਂਗੇ, ਤੇ ਉਹ ਦਿਨ ਦੂਰ ਨਹੀਂ ਜਿਹੜਾ ਦੂਜਿਆਂ ਨੂੰ ਮਾਨ ਸਨਮਾਨ ਦਿੰਦਾ ਉਸ ਨੂੰ ਪਰਮਾਤਮਾ ਵੀ ਮਾਨ ਸਨਮਾਨ ਦਿੰਦਾ ਔਰ ਲੋਕਾਂ ਨੂੰ ਪਤਾ ਹੁੰਦਾ ਕਿ ਇਸ ਬੰਦੇ ਦੀ ਕੀ ਕਾਰਗੁਜ਼ਾਰੀ, ਇਸ ਦੀ ਕੀ ਦੇਣ ਆ। ਔਰ ਅੱਜ ਕੱਲ ਕੀ ਹੁੰਦਾ, ਅਕਸਰ ਲੀਡਰ ਆਉਂਦੇ ਆ, ਉਹ ਸਟੇਜਾਂ ਤੇ ਬੈਠ ਜਾਂਦੇ ਆ ਔਰ ਜਿਨ੍ਹਾਂ ਨੇ ਪ੍ਰੋਗਰਾਮ ਲਿਖੇ ਹੁੰਦੇ ਉਹਨਾਂ ਨੂੰ ਇਗਨੋਰ ਕਰ ਦਿੰਦੇ ਆ।
ਹੂੰ
ਬਿਆਸ ਤੋਂ ਇੱਧਰ ਆ ਜਾਂਦਾ ਨਾ ਤੇ ਆਪਣੀ ਰਾਜਨੀਤੀ ਪਰੇ ਛੱਡ ਆਉਂਦਾ।
ਹੂੰ
ਇੱਥੇ ਤੇ ਮੈਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਬੱਚਾ ਵਾਂ, ਕਿਉਂਕਿ ਮੈਂ ਉਹਦਾ ਦਾਸ ਹਾਂ ਘਰ ਦਾ, ਔਰ ਇਸ ਨਗਰੀ ਦੀ ਸੇਵਾ ਜਿਹੜੀ ਆ ਉਹ ਜਿੰਨੇ ਜੋਗਾ ਮੈਂ ਹੈਗਾ ਉਹ ਪਾਤਸ਼ਾਹ ਆਪ ਲਈ ਜਾਂਦੇ ਆ।
ਹੂੰ
ਔਰ ਜਿਹੜੀ ਰਾਜਨੀਤੀ ਥੋੜੀ ਜਿਹੀ ਪਰੇ ਪਰੇ ਰੱਖੀ ਦੀ ਆ, ਗੁਰੂ ਘਰ ਤੇ ਨੀਵੇਂ ਹੋ ਕੇ ਆਈਦਾ। ਬਿਆਸ ਤੋਂ ਅਗਾੜੀ ਅਸੀਂ ਰਾਜਨੀਤੀ ਨਹੀਂ।
ਜੇਕਰ ਕੱਲ ਨੂੰ ਕਿਸੇ ਹੋਰ ਅ, ਵਰਗ ਦੀ ਗੱਲ ਕਰ ਲਾਂ, ਐਸਟੀ ਐਸਸੀ ਨੂੰ ਲੋੜ ਪੈਂਦੀ ਹੈ ਤਾਂ ਨਾਲ ਖੜੋਗੇ ਉਹਨਾਂ ਦੇ?
ਮੈਂ ਤਾਂ ਪਹਿਲਾਂ ਹੀ ਖੜਦਾ, ਮੈਨੂੰ ਕੋਈ ਦੱਸਣ ਦੀ ਲੋੜ ਤੁਹਾਡੇ ਚੈਨਲਾਂ ਤੇ ਤੇ ਤੁਸੀਂ ਦੇਖੋ ਵੇਖਦੇ ਰਹਿੰਦੇ ਕਿਤੇ ਨਾ ਕਿਤੇ। ਮੇਰਾ ਤੇ ਵੇਖੋ ਇਨਸਾਨੀਅਤ ਨੂੰ ਪਿਆਰ ਕਰਨ ਵਾਲਾ ਬੰਦਾ ਮੈਂ, ਔਰ ਮੈਂ ਹਰ ਇਨਸਾਨ ਦੇ ਨਾਲ ਖੜਦਾ ਵਾਂ। ਮੈਨੂੰ ਜੇ ਕਿਤੇ ਐਲਰਜੀ ਹੈ ਤੇ ਇੱਕ ਨਸ਼ਾ ਵੇਚਣ ਵਾਲਿਆਂ ਤੋਂ ਤੇ ਇੱਕ ਝੂਠ ਬੋਲਣ ਵਾਲਿਆਂ ਤੋਂ।
ਹੂੰ
ਮੈਂ ਆਪਣੇ ਆਪ ਨੂੰ ਧੋਖਾ ਨਹੀਂ ਦੇ ਸਕਦਾ ਤੇ ਮੈਂ ਸਟੇਜ ਤੇ ਖਲੋ ਕੇ ਝੂਠੀ ਤਾਰੀਫ ਨਹੀਂ ਲੀਡਰਾਂ ਦੀ ਕਰ ਸਕਦਾ।
ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਸਿਮਰਦੀਪ ਸਿੰਘ। ਅੱਜ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਪੰਜਾਬ ਓਬੀਸੀ ਵੱਲੋਂ, ਪੰਜਾਬ ਕਾਂਗਰਸ ਓਬੀਸੀ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਕਈ ਵੱਡੇ ਲੀਡਰ ਵੀ ਪਹੁੰਚੇ। ਤਾਂ ਇਹ ਸਾਰਾ ਪ੍ਰੋਗਰਾਮ ਅੰਮ੍ਰਿਤਸਰ ਦੇ ਵਿੱਚ ਕੀਤਾ ਗਿਆ, ਜਿੱਥੇ ਇਹ ਸਾਰੇ ਪ੍ਰੋਗਰਾਮ ਦੀ ਅਹ, ਜਿਹੜੀ ਦੇਖ ਰੇਖ ਸੀਗੀ ਉਹ ਸੋਨੂ ਜੰਡਿਆਲਾ ਵੱਲੋਂ ਕੀਤੀ ਗਈ। ਇਸ ਵਕਤ ਇਹ ਗੱਲਬਾਤ ਕਰਾਂਗੇ, ਮੇਰੇ ਨਾਲ ਪੰਜਾਬ ਕਾਂਗਰਸ ਓਬੀਸੀ ਦੇ ਚੇਅਰਮੈਨ ਮੌਜੂਦ ਹੈਗੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇਹ ਸਾਡੇ on air ਚੈਨਲ ਤੇ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਭਾਈ।
ਅਹ, ਕਿਸ ਤਰੀਕੇ ਨਾਲ ਅੱਜ ਮੀਟਿੰਗ ਜਿਹੜੀ ਉਲੀਕੀ ਗਈ, ਕੀ ਕੀ ਅਹਿਮ ਪਹਿਲੂ ਜਿਹੜੇ ਰੱਖੇ ਗਏ ਇਸ ਦੇ ਵਿੱਚ?
ਇਹ ਮੀਟਿੰਗ ਜੀ ਜਿਹੜੀ ਸਾਡੀ ਸਾਡੇ ਕੈਪਟਨ ਅਜੇ ਯਾਦਵ ਜੀ, ਜਿਹੜੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਚੇਅਰਮੈਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਅਸੀਂ ਇਹ ਮੀਟਿੰਗ ਕੀਤੀ ਔਰ ਬੜੇ ਲੰਮੇ ਸਮੇਂ ਤੋਂ ਅਸੀਂ ਮੰਗ ਕਰ ਰਹੇ ਸੀਗੇ ਕਿ ਉਹ ਪੰਜਾਬ ਦੇ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਦੇ ਵਿੱਚ ਆਉਣ ਤੇ ਅਸੀਂ ਇੱਕ ਮਾਝੇ ਦੇ ਵਿੱਚ ਮੀਟਿੰਗ ਰੱਖੀਏ।
ਹੂੰ ਹੂੰ ਹੂੰ
ਸੋ ਅੱਜ ਅਸੀਂ ਓਬੀਸੀ ਦੀ ਮੀਟਿੰਗ ਜਿਹੜੀ ਰੱਖੀ ਸੀ, ਜਿਸ ਵਿੱਚ ਇਹ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀ ਤੇ ਇੰਚਾਰਜ ਅਲੋਕ ਸ਼ਰਮਾ ਜੀ, ਰਵਿੰਦਰ ਡਾਲਵੀ ਜੀ ਔਰ ਸਮੁੱਚੇ ਸਾਡੇ ਕਾਂਗਰਸ ਦੇ ਜਿਹੜੇ ਸਾਬਕਾ ਵਿਧਾਇਕ ਤੇ ਮੌਜੂਦਾ ਵਿਧਾਇਕ ਉਹ ਆਏ ਔਰ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਮੈਂ ਕਰਦਾ ਜਿਹੜੇ ਲੋਕ ਸਾਡੇ ਇਸ ਵੇਲੇ ਮੋਢੇ ਨਾਲ ਮੋਢਾ ਲਾ ਕੇ ਤੇ ਖੜੇ ਔਰ ਜਿਨ੍ਹਾਂ ਨੇ ਇਸ ਪ੍ਰੋਗਰਾਮ ਵਿੱਚ ਸਾਡਾ ਅਹਿਮ ਯੋਗਦਾਨ ਪਾਇਆ, ਕਿਉਂਕਿ ਕੋਈ ਦੂਰੋਂ ਵੀਰ ਆਏ ਸੀ, ਕੋਈ ਕਿਤੇ ਆਏ ਸੀ।
ਹੂੰ
ਅਸੀਂ ਤਾਂ ਛੋਟੀ ਜਿਹੀ ਇੱਕ ਪਾਰਟੀ ਦੇ ਅਹੁਦੇਦਾਰਾਂ ਦੀ ਮੀਟਿੰਗ ਹੀ ਬੁਲਾਈ ਸੀ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਵਧੀਆ ਉਹ ਮੀਟਿੰਗ ਹੋਈ ਆ।
ਹੂੰ
ਔਰ ਅਸੀਂ ਜਿਹੜੀ ਓਬੀਸੀ ਦੀ ਗੱਲ ਸਾਡੇ ਹਰਮਨ ਪਿਆਰੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਕਰਦੇ ਆ,
ਹੂੰ
ਉਹ ਗੱਲ ਜਿਹੜੀ ਆ ਅਸੀਂ ਬੂਥ ਲੈਵਲ ਤੇ, ਗਰਾਊਂਡ ਲੈਵਲ ਤੇ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਕਰਨੀ ਵੀ ਆ ਔਰ ਲੋਕਾਂ ਨੂੰ ਨਾਲ ਲੈਣਾ ਵੀ ਆ। ਔਰ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਵਾ ਕਾਂਗਰਸ ਦੀ ਸਰਕਾਰ ਬਣਨਾ ਬਿਲਕੁਲ ਤੈਅ, ਉਹਦੇ ਵਿੱਚ ਓ ਬੀ ਸੀ ਵਰਗ ਦਾ ਜਿਹੜਾ ਅਹਿਮ ਯੋਗਦਾਨ ਹੋਵੇਗਾ। ਸਾਡੀਆਂ ਓ ਬੀ ਸੀ ਦੀਆਂ ਚੁਹੱਤਰ ਤੋਂ ਪਚੱਤਰ ਕਾਸਟਾਂ ਨੇ।
ਤੁਸੀਂ ਜ਼ਿਕਰ ਕਰ ਰਹੇ ਹੋ ਕਿ ਰਾਹੁਲ ਗਾਂਧੀ ਜੀ ਵੱਲੋਂ ਪਹਿਲਾਂ ਵੀ ਆਵਾਜ਼ ਜਿਹੜੀ ਚੁੱਕੀ ਜਾਂਦੀ ਸੀਗੀ, ਅੱਜ ਗਰਾਊਂਡ ਲੈਵਲ ਤੇ ਉਹ ਜਿਹੜੀਆਂ ਹੱਕਾਂ ਦੀ ਗੱਲ ਹੈ ਓਬੀਸੀ ਨੂੰ ਲੈ ਕੇ ਉਹ ਕੀਤੀ ਗਈ ਹੈ।
ਜੀ
ਸੋ ਕੀ ਲੱਗਦਾ ਹੈ ਕਿ ਹੁਣ ਜਿਹੜੇ ਓਬੀਸੀ ਦੇ ਬਣਦੇ ਹੱਕ ਆ ਉਹ ਮਿਲਣਗੇ ਉਹਨਾਂ ਨੂੰ?
ਦੇਖੋ, ਹੱਥ ਜੋੜਿਆਂ ਕਿਸੇ ਨੂੰ ਹੱਕ ਨਹੀਂ ਮਿਲਦੇ ਹੁੰਦੇ, ਹੱਕ ਲੈਣੇ ਪੈਂਦੇ ਆ। ਜਦੋਂ ਹੱਕ ਲੈਣ ਵਾਲਾ ਬੰਦਾ ਅਗਾੜੀ ਤਕੜਾ ਹੋਵੇ ਤੇ ਫਿਰ ਹੱਕ ਦੇਣ ਵਾਲੇ ਕੋਲੋਂ ਖੋਹਣੇ ਪੈਂਦੇ, ਹੱਕ ਲੈ ਵੀ ਲਈਦੇ ਆ।
ਹੂੰ
ਇਹ ਨਹੀਂ ਵੀ ਤੁਸੀਂ ਹਰ ਜਗ੍ਹਾ ਹੀ ਹੱਥ ਜੋੜੋ। ਅਸੀਂ ਪੰਜਾਬੀ ਆ ਔਰ ਪੰਜਾਬੀ ਜਿਹੜੇ ਆ ਉਹ ਕੁਰਬਾਨੀਆਂ ਲਈ ਜਿੱਥੇ ਅੱਗੇ ਹੁੰਦੇ ਆ, ਉੱਥੇ ਹੱਕ ਲੈਣ ਲਈ ਵੀ ਉਹਨਾਂ ਨੂੰ ਅੱਗੇ ਹੋਣਾ ਚਾਹੀਦਾ। ਔਰ ਹੱਕ ਘਰੇ ਬੈਠਿਆਂ ਕਦੇ ਨਹੀਂ ਮਿਲਦੇ, ਹੱਕ ਸਟੇਜਾਂ ਤੇ ਫੋਟੋਆਂ ਖਿਚਾਉਣ ਨਾਲ ਨਹੀਂ ਮਿਲਦੇ।
ਹੂੰ ਤੁਸੀਂ ਲੰਬੇ ਸਮੇਂ ਤੋਂ ਹੂੰ ਲੰਬੇ ਸਮੇਂ ਤੋਂ ਕਾਂਗਰਸ ਦੇ ਵਿੱਚ ਹੋ, ਓਬੀਸੀ ਦੇ ਚੇਅਰਮੈਨ ਹੋ ਪੰਜਾਬ ਦੇ, ਤਾਂ ਕੀ ਗੱਲਬਾਤ ਹੋਈ ਹੈ ਅੱਜ? ਕੀ ਤੁਹਾਨੂੰ ਜਿਹੜੀਆਂ ਸਲਾਹਾਂ ਨੇ ਉਹ ਦਿੱਤੀਆਂ ਗਈਆਂ ਨੇ? ਕਿਸ ਤਰੀਕੇ ਨਾਲ ਤੁਸੀਂ ਅੱਗੇ ਕੰਮ ਜਿਹੜੇ ਔਰ ਕਰੋਗੇ?
ਦੇਖੋ, ਅਸੀਂ ਦੋ ਚੇਅਰਮੈਨ ਨੇ, ਇੱਕ ਮੇਰੇ ਰਾਜ ਬਖਸ਼ ਮੇਰਾ ਭਰਾ ਔਰ ਇੱਕ ਮੈਂ, ਅਸੀਂ ਵਾਈਸ ਚੇਅਰਮੈਨ ਆ, ਉਹ ਚੇਅਰਮੈਨ ਹੈ।
ਹੂੰ
ਔਰ ਗੱਲ ਆ ਵੀ ਅਸੀਂ ਦੋਨੋਂ ਭਰਾ ਰਲ ਕੇ ਜਿਹੜਾ ਵਾ ਹਰ ਜ਼ਿਲ੍ਹੇ ਦੇ ਵਿੱਚ ਜਾਵਾਂਗੇ ਔਰ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਅਸੀਂ ਜਿਹੜਾ ਵਾ ਪ੍ਰੋਗਰਾਮ ਵਧੀਆ ਤਰੀਕੇ ਦੇ ਨਾਲ ਅਸੀਂ ਕਰਨੇ ਆ ਔਰ ਇੱਥੇ ਹੀ ਪਾਰਟੀ ਨੂੰ ਮਜ਼ਬੂਤ ਕਰਨਾ, ਉੱਥੇ ਹੀ ਅਸੀਂ ਹਰ ਓ ਬੀ ਸੀ ਵਰਗ ਦੀਆਂ ਜਿਹੜੀਆਂ ਬਰਾਦਰੀਆਂ ਨੇ, ਜਿੱਦਾਂ ਜਥੇਬੰਦੀਆਂ ਨੇ, ਸੁਸਾਇਟੀਆਂ ਨੇ, ਐਨ ਜੀ ਓ ਨੇ, ਉਹਨਾਂ ਨੂੰ ਮਿਲ ਕੇ ਅਸੀਂ ਨਾਲ ਲੈ ਕੇ ਚੱਲਣਾ, ਉਹਨਾਂ ਦੀਆਂ ਮੰਗਾਂ ਨੂੰ ਅਸੀਂ ਵਿਧਾਨ ਸਭਾ ਪਾਰਲੀਮੈਂਟ ਤੱਕ ਲੈ ਕੇ ਜਾਣਾ।
ਹੂੰ ਹੂੰ
ਔਰ ਇਹਦੇ ਲਈ ਪੰਜਾਬ ਦੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਨੇ ਜਿਹੜੇ ਉਹ ਓ ਬੀ ਸੀ ਦੇ ਮੈਂਬਰ ਨੇ ਪਾਰਲੀਮੈਂਟ ਦੇ, ਔਰ ਜਿਹੜੇ ਮਸਲੇ ਹੱਲ ਹੋਣ ਵਾਲੇ ਹੋਏ ਤੇ ਮੇਰੀ ਉਹਨਾਂ ਦੇ ਨਾਲ ਅਕਸਰ ਗੱਲ ਹੁੰਦੀ ਆ ਔਰ ਉਹ ਸਾਡਾ ਭਰਾ ਚੁੱਕਦਾ ਵੀ ਆ ਔਰ ਉਹਨਾਂ ਦੀ ਇਲੈਕਸ਼ਨ 'ਚ ਅਸੀਂ ਅਹਿਮ ਰੋਲ ਜਿੱਥੇ ਪਾਇਆ ਤੁਹਾਨੂੰ ਪਤਾ, ਔਰ ਉਹ ਸਾਡਾ ਭਰਾ ਜਿਹੜਾ ਉਹ ਓ ਬੀ ਸੀ ਦੇ ਮਸਲੇ ਉੱਥੋਂ ਤੱਕ ਕਰੂਗਾ।
ਹੂੰ ਬਿਲਕੁਲ,
ਔਰ ਦੂਜੇ ਜਿਹੜੇ ਪੰਜਾਬ ਦੇ ਹੋਣਗੇ ਉਹ ਮੈਂ ਬਾਜਵਾ ਸਾਹਿਬ ਨਾਲ ਗੱਲ ਕਰਕੇ ਇਹਨਾਂ ਸਾਰਿਆਂ ਨੂੰ ਲੈ ਕੇ ਜਾਵਾਂਗੇ ਔਰ ਹਾਈ ਕਮਾਂਡ ਦੇ ਧਿਆਨ 'ਚ ਲਿਆਵਾਂਗੇ ਜਿੱਥੇ ਜਿੱਥੇ ਜੋ ਜੋ ਹੱਲ ਹੋਣ ਵਾਲਾ। ਮੈਂ ਤੇ ਇੱਕੋ ਬੇਨਤੀ ਓ ਬੀ ਸੀ ਵਰਗ ਨੂੰ, ਆਪਣੇ ਭਰਾਵਾਂ ਨੂੰ ਕਰਨਾ ਕਿ ਭਰਾਓ, ਏਕਾ ਵਿਖਾਉਣਾ ਬੜਾ ਜ਼ਰੂਰੀ ਆ।
ਹੂੰ
ਐਦਾਂ ਨਹੀਂ ਗੱਲ ਬਣਦੀ, ਏਕਾ ਵਿਖਾਉਣਾ ਬੜਾ ਜ਼ਰੂਰੀ ਹੈ। ਜਿੱਦਾਂ ਅਸੀਂ ਅੱਜ ਮੀਟਿੰਗ ਕੀਤੀ ਆ, ਇਦਾਂ ਹੀ ਮੀਟਿੰਗ ਆ ਜਦੋਂ ਅਸੀਂ ਹਰ ਜਗ੍ਹਾ ਤੇ ਕਰਾਂਗੇ, ਹਰ ਵਰਗ ਨੂੰ, ਹਰ ਬੰਦੇ ਨੂੰ ਮਾਨ ਸਨਮਾਨ ਦੇਵਾਂਗੇ, ਨਾਲ ਲੈ ਕੇ ਚੱਲਾਂਗੇ, ਤੇ ਉਹ ਦਿਨ ਦੂਰ ਨਹੀਂ ਜਿਹੜਾ ਦੂਜਿਆਂ ਨੂੰ ਮਾਨ ਸਨਮਾਨ ਦਿੰਦਾ ਉਸ ਨੂੰ ਪਰਮਾਤਮਾ ਵੀ ਮਾਨ ਸਨਮਾਨ ਦਿੰਦਾ ਔਰ ਲੋਕਾਂ ਨੂੰ ਪਤਾ ਹੁੰਦਾ ਕਿ ਇਸ ਬੰਦੇ ਦੀ ਕੀ ਕਾਰਗੁਜ਼ਾਰੀ, ਇਸ ਦੀ ਕੀ ਦੇਣ ਆ। ਔਰ ਅੱਜ ਕੱਲ ਕੀ ਹੁੰਦਾ, ਅਕਸਰ ਲੀਡਰ ਆਉਂਦੇ ਆ, ਉਹ ਸਟੇਜਾਂ ਤੇ ਬੈਠ ਜਾਂਦੇ ਆ ਔਰ ਜਿਨ੍ਹਾਂ ਨੇ ਪ੍ਰੋਗਰਾਮ ਲਿਖੇ ਹੁੰਦੇ ਉਹਨਾਂ ਨੂੰ ਇਗਨੋਰ ਕਰ ਦਿੰਦੇ ਆ।
ਹੂੰ ਜੰਡਿਆਲਾ ਸਾਹਿਬ, ਮੈਂ ਗੱਲ ਕਰਦਾ, ਅੱਜ ਤੁਹਾਡੇ ਇੰਚਾਰਜ ਪਹੁੰਚੇ ਨੇ, ਕੈਪਟਨ ਅਜੇ ਯਾਦਵ ਜੀ ਪਹੁੰਚੇ। ਇਹਨਾਂ ਵੱਲੋਂ ਪਹਿਲਾਂ ਅਸਤੀਫਾ ਦਿੱਤਾ ਗਿਆ ਸੀਗਾ ਪਾਰਟੀ ਨੂੰ, ਫਿਰ ਉਸ ਤੋਂ ਬਾਅਦ ਉਹਨਾਂ ਨੇ ਅਸਤੀਫਾ ਵੀ ਵਾਪਸ ਲੈ ਲਿਆ। ਹਾਲਾਂਕਿ ਇਹ ਬਿਆਨ ਵੀ ਆਉਂਦਾ ਹੈ ਕਿ ਮੈਂ ਇਸ ਪਾਰਟੀ ਨਾਲ ਜਨਮ ਜਾਤ ਤੋਂ ਜੁੜਿਆ ਤੇ ਇਸ ਪਾਰਟੀ ਲਈ ਕੁਝ ਨਾ ਕੁਝ ਕਰਾਂਗਾ, ਪਰ ਅਸਤੀਫਾ ਕਿਉਂ ਦਿੱਤਾ ਗਿਆ? ਕੀ ਕਾਰਨ ਹੋ ਸਕਦੇ ਇਸ ਦੇ ਪਿੱਛੇ?
ਦੇਖੋ, ਸੌ ਹੁੰਦੀਆਂ ਪਾਰਟੀ ਦੇ ਵਿੱਚ ਗੱਲਬਾਤ, ਕਿਸੇ ਵੇਲੇ ਕੋਈ ਗੱਲਬਾਤ ਹੋ ਜਾਂਦੀ ਆ, ਉਹ ਪਰਿਵਾਰਾਂ ਦੇ ਵਿੱਚ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਚਲੋ ਇਹ ਕੋਈ ਏਡੀ ਵੱਡੀ ਗੱਲ ਤਾਂ ਨਹੀਂ ਸੀਗੀ, ਪਰ ਇਹ ਆ ਵੀ ਕੈਪਟਨ ਅਜੇ ਯਾਦਵ ਜੀ ਇੱਕ ਨੇਕਦਿਲ ਇਨਸਾਨ ਆ।
ਨਹੀਂ, ਪਰ ਜਦੋਂ ਜਨਮਜਾਤ ਤੋਂ ਬੰਦਾ ਜੁੜਿਆ ਹੋਵੇ, ਉਹਨਾਂ ਨੇ ਬਿਆਨ ਦਿੱਤਾ ਕਿ ਮੈਂ ਜਨਮਜਾਤ ਤੋਂ ਇਸ ਪਾਰਟੀ ਦੇ ਨਾਲ ਆ, ਜਨਮਜਾਤ ਤੋਂ ਬੰਦਾ ਜੁੜਿਆ ਹੋਵੇ ਤਾਂ ਇੱਕਦਮ ਇੱਕਦਮ ਆ ਕੇ ਇਹ ਪਾਰਟੀ ਨੂੰ ਛੱਡ ਦੇਣਾ, ਅਸਤੀਫਾ ਦੇ ਦੇਣਾ, ਪਰ ਸਵਾਲ ਤਾਂ ਜ਼ਰੂਰ ਖੜੇ ਹੁੰਦੇ, ਲੋਕ ਵੀ ਹੈਰਾਨ ਹੁੰਦੇ।
ਔਰ ਜੀ ਸੌ ਕਿਤੇ ਮੈਂ ਦੱਸਦਾ ਜੀ, ਸੌ ਕਿਤੇ ਗੱਲ ਗੁੱਸੇ ਨਾਰਾਜ਼ਗੀਆਂ ਹੋ ਜਾਂਦੀਆਂ, ਉਹ ਬੜੇ ਵਾਰੀ ਕੋਈ ਅਸਤੀਫਾ ਦਿੱਤਾ ਵੀ ਜਾਂਦਾ, ਕਿਸੇ ਵੇਲੇ ਅਸਤੀਫਾ ਵਾਪਸ ਪਾਰਟੀ ਪ੍ਰਵਾਨ ਵੀ ਨਹੀਂ ਕਰਦੀ।
ਹੂੰ
ਔਰ ਗੱਲ ਇਹ ਹੈ ਕਿ ਉਹ ਗੁੱਸੇ ਨਾਰਾਜ਼ਗੀ ਕੋਈ ਹੁੰਦੀ ਆ ਮਾੜੀ ਮੋਟੀ ਤੇ ਦੂਰ ਹੋ ਜਾਂਦੀ, ਕੋਈ ਏਡੀ ਵੱਡੀ ਗੱਲ ਨਹੀਂ ਆ।
ਹੂੰ
ਜੇ ਉਹ ਅਸਤੀਫਾ ਦਿੱਤਾ ਸੀ ਤੇ ਪਾਰਟੀ ਨੇ ਪ੍ਰਵਾਨ ਥੋੜੀ ਕੀਤਾ, ਪਾਰਟੀ ਨੇ ਤੇ ਹੋਰ ਸੇਵਾਵਾਂ ਲਈਆਂ ਉਹਨਾਂ ਕੋਲ।
ਪਿਛਲੀਆਂ ਕਾਰਗੁਜ਼ਾਰੀਆਂ ਨੂੰ ਦੇਖਦੇ ਆ ਤੁਹਾਨੂੰ ਹੁਣ ਕੀ ਮੁੱਖ ਸੇਵਾਵਾਂ ਜਿਹੜੀਆਂ ਨੇ ਉਹ ਸੌਂਪੀਆਂ ਗਈਆਂ ਨੇ?
ਮੇਰਾ ਤੇ ਜਿਹੜਾ ਫਰਜ਼ ਹੈ ਜੀ, ਮੈਂ ਤੇ ਜਦੋਂ ਬਿਆਸ ਤੋਂ ਇੱਧਰ ਆ ਜਾਂਦਾ ਨਾ ਤੇ ਆਪਣੀ ਰਾਜਨੀਤੀ ਪਰੇ ਹੀ ਛੱਡ ਆਉਂਦਾ।
ਹੂੰ
ਇੱਥੇ ਤੇ ਮੈਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਬੱਚਾ ਵਾਂ, ਕਿਉਂਕਿ ਮੈਂ ਉਹਦਾ ਦਾਸ ਹਾਂ ਘਰ ਦਾ, ਔਰ ਇਸ ਨਗਰੀ ਦੀ ਸੇਵਾ ਜਿਹੜੀ ਆ ਉਹ ਜਿੰਨੇ ਜੋਗਾ ਮੈਂ ਹੈਗਾ ਉਹ ਪਾਤਸ਼ਾਹ ਆਪ ਲਈ ਜਾਂਦੇ ਆ।
ਹੂੰ
ਔਰ ਜਿਹੜੀ ਰਾਜਨੀਤੀ ਥੋੜੀ ਜਿਹੀ ਪਰੇ ਪਰੇ ਰੱਖੀ ਦੀ ਆ, ਗੁਰੂ ਘਰ ਤੇ ਨੀਵੇਂ ਹੋ ਕੇ ਆਈਦਾ, ਬਿਆਸ ਤੋਂ ਅਗਾੜੀ ਅਸੀਂ ਰਾਜਨੀਤੀ ਨਹੀਂ।
ਤੁਸੀਂ ਇਹ ਜ਼ਿਕਰ ਕੀਤਾ, ਅੱਜ ਤੁਸੀਂ ਓਬੀਸੀ ਦੇ ਚੇਅਰਮੈਨ ਹੋ ਪੰਜਾਬ ਦੇ, ਜੇਕਰ ਕੱਲ ਨੂੰ ਕਿਸੇ ਹੋਰ ਵਰਗ ਦੀ ਗੱਲ ਕਰ ਲਾਂ, ਐਸਟੀ ਐਸਸੀ ਨੂੰ ਲੋੜ ਪੈਂਦੀ ਹੈ ਤਾਂ ਨਾਲ ਖੜੋਗੇ ਉਹਨਾਂ ਦੇ?
ਮੈਂ ਤਾਂ ਪਹਿਲਾਂ ਹੀ ਖੜਦਾ, ਮੈਨੂੰ ਕੋਈ ਦੱਸਣ ਦੀ ਲੋੜ ਤੁਹਾਡੇ ਚੈਨਲਾਂ ਤੇ ਤੁਸੀਂ ਦੇਖੋ ਵੇਖਦੇ ਰਹਿੰਦੇ ਕਿਤੇ ਨਾ ਕਿਤੇ। ਮੇਰਾ ਤੇ ਵੇਖੋ ਇਨਸਾਨੀਅਤ ਨੂੰ ਪਿਆਰ ਕਰਨ ਵਾਲਾ ਬੰਦਾ ਮੈਂ, ਔਰ ਮੈਂ ਹਰ ਇਨਸਾਨ ਦੇ ਨਾਲ ਖੜਦਾ ਵਾਂ। ਮੈਨੂੰ ਜੇ ਕਿਤੇ ਐਲਰਜੀ ਹੈ ਤੇ ਇੱਕ ਨਸ਼ਾ ਵੇਚਣ ਵਾਲਿਆਂ ਤੋਂ ਤੇ ਇੱਕ ਝੂਠ ਬੋਲਣ ਵਾਲਿਆਂ ਤੋਂ ਮੈਂ ਆਪਣੇ ਆਪ ਨੂੰ ਧੋਖਾ ਨਹੀਂ ਦੇ ਸਕਦਾ, ਤੇ ਮੈਂ ਸਟੇਜ ਤੇ ਖਲੋ ਕੇ ਝੂਠੀ ਤਾਰੀਫ ਨਹੀਂ ਲੀਡਰਾਂ ਦੀ ਕਰ ਸਕਦਾ।
ਹੂੰ ਹੂੰ
ਜੇ ਕਿਸੇ ਬੰਦੇ ਨੇ ਕੋਈ ਕਰਪਸ਼ਨ ਕੀਤੀ ਹੋਵੇ, ਉਹ ਬੰਦਾ ਗਲਤ ਹੋਵੇ, ਡਿਫਾਲਟਰ ਹੋਵੇ, ਮੈਂ ਤਾਂ ਉਹਦੇ ਲਾਗੇ ਬਹਿਣਾ ਪਸੰਦ ਨਹੀਂ ਕਰਦਾ, ਤੇ ਮੈਂ ਉੱਥੇ ਖਲੋ ਕੇ ਜੇ ਕਿਸੇ ਦੀ ਸਿਫਤ ਕਰਾਂ, ਮੈਂ ਉਹ ਵੀ ਨਹੀਂ ਕਰ ਸਕਦਾ।
ਹੂੰ
ਆਪਣੇ ਆਪ ਨੂੰ ਧੋਖਾ ਦੇਣਾ ਮੇਰੀ ਫਿਤਰਤ ਨਹੀਂ ਹੈ। ਕਈ ਹੁੰਦੇ ਆ ਲੀਡਰ ਜਿਨ੍ਹਾਂ ਨੂੰ ਨਾ ਚਮਚਾਗਿਰੀ ਕਰਨ ਦੀ ਆਦਤ ਹੁੰਦੀ ਆ ਤੇ ਉਹ ਚਮਚਾਗਿਰੀ ਕਰਕੇ ਰਸਤੇ ਬਣਾ ਲੈਂਦੇ ਆ, ਪਰ ਉਹ ਆਦਤ ਨਹੀਂ।
ਜੰਡਿਆਲਾ ਸਾਹਿਬ, ਹਰ ਇੱਕ ਪਾਰਟੀ ਦੀ ਗੱਲ ਕਰਦੇ ਹਾਂ, ਜਦੋਂ ਕੋਈ ਪਾਰਟੀ ਸੱਤਾ ਦੇ ਵਿੱਚ ਹੁੰਦੀ ਹੈ, ਇਸ ਵਕਤ ਪੰਜਾਬ ਸਰਕਾਰ ਦੀ ਗੱਲ ਕਰਾਂ ਤਾਂ ਆਮ ਆਦਮੀ ਪਾਰਟੀ ਇਸ ਵਕਤ ਸੱਤਾ 'ਚ ਆ, ਤਾਂ ਦੂਜੀਆਂ ਪਾਰਟੀਆਂ ਜ਼ਰੂਰ ਉਹਨਾਂ ਦੇ ਉੱਪਰ ਕੋਈ ਨਾ ਕੋਈ ਐਲੀਗੇਸ਼ਨਸ ਜਿਹੜੀਆਂ ਉਹ ਲਾਉਂਦੀਆਂ ਰਹਿੰਦੀਆਂ, ਪਰ ਲੱਗਦਾ ਨਹੀਂ ਜੇਕਰ ਉਹ ਪਾਰਟੀ ਸੱਤਾ ਦੇ ਵਿੱਚ ਰਹਿ ਕੇ ਉਹ ਕੰਮ ਨਹੀਂ ਕਰ ਰਹੀ ਤਾਂ ਦੂਜੀ ਪਾਰਟੀ ਨੂੰ ਪੰਜਾਬ ਦੇ ਵਿੱਚ ਉਹ ਕੰਮ ਕਰਨਾ ਚਾਹੀਦਾ ਤਾਂ ਜੋ ਲੋਕ ਉਹਨਾਂ ਨੂੰ ਮੌਕਾ ਦੇਣ?
ਦੇਖੋ ਗੱਲ ਇਹ ਆ ਵੀ ਹਰ ਬੰਦਾ ਨਾ ਪਹਿਲਾਂ ਇਲੈਕਸ਼ਨ ਤੋਂ ਕਹਿ ਦਿੰਦਾ ਵੀ ਅਸੀਂ ਆਹ ਕਰਾਂਗੇ, ਉਹ ਕਰਾਂਗੇ।
ਹੂੰ
ਨੀਅਤ ਹੋਣੀ ਚਾਹੀਦੀ ਆ ਚੰਗੀ, ਜਿਹੜੇ ਲੋਕਾਂ ਨੇ ਚੁਣਿਆ ਕਿਤੇ ਨਾ ਕਿਤੇ ਅਸੀਂ ਨਾ, ਇਹ ਜ਼ਿੰਦਗੀ ਬੜੀ ਛੋਟੀ ਜੀ ਆ।
ਹੂੰ ਤੇ ਉਹ ਤਾਂ ਤੁਹਾਡੀ ਪਾਰਟੀ ਦੇ ਵਿੱਚ ਜੇਕਰ ਮੈਂ ਗੱਲ ਕਰ ਲਾਂ, ਤੁਹਾਡੇ ਜੋ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਰਹੇ ਨੇ, ਉਹਨਾਂ ਨੇ ਵੀ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀਗੀ ਕਿ ਮੈਂ ਨਸ਼ਾ।
ਤੇ ਫਿਰ ਅੱਜ ਕੈਪਟਨ ਅਮਰਿੰਦਰ ਸਿੰਘ ਲੱਭ ਲਓ ਕਿੱਥੇ ਆ ਫਿਰ ਗੁਟਕਾ ਸਾਹਿਬ ਦੀ ਸਹੁੰ ਖਾਧੀ, ਪਵਿੱਤਰ ਮਹਾਰਾਜ ਦੀ ਬਾਣੀ ਦੀ ਸਹੁੰ ਖਾ ਕੇ ਤੇ ਅੱਜ ਵੱਜਦੇ ਫਿਰਦੇ ਨਾ ਕੰਧਾਂ 'ਚ।
ਹੂੰ ਫਿਰ ਇਹ ਕਿਉਂ ਕਰਦੇ ਆ ਲੀਡਰ ਪਹਿਲਾਂ ਇਸ ਤਰੀਕੇ ਨਾਲ?
ਉਹ ਖਲੋ ਜਾਓ, ਹੁਣ ਮੇਰੀ ਗੱਲ ਪੂਰੀ ਹੋਣ ਦੋ ਨਾ।
ਮੈਂ ਮੁੱਖ ਮੰਤਰੀ ਸਾਹਿਬ ਤੇ ਵੀ ਆਉਣਾ, ਭਗਵੰਤ ਮਾਨ ਨੇ, ਉਹਨਾਂ ਨੇ ਵੀ ਇਹ ਗੱਲ ਆਖੀ ਸੀਗੀ ਕਿ ਚੌਵੀ ਘੰਟੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਜਿੰਨੀਆਂ ਵੀ ਬੇਅਦਬੀਆਂ ਹੋਈਆਂ ਉਹਨਾਂ ਦੇ ਦੋਸ਼ੀਆਂ ਨੂੰ ਫੜਾਂਗੇ, ਇਨਸਾਫ ਦਿਵਾਵਾਂਗੇ, ਪਰ ਕੱਲ ਉੱਥੇ ਇੱਕ ਰੋਸ ਮੁਜ਼ਾਹਰਾ ਕੀਤਾ ਗਿਆ ਇੱਕ ਸਿੰਘ ਵੱਲੋਂ, ਪਰ ਉਸ ਨੂੰ ਮੌਕੇ ਤੇ ਕਾਬੂ ਕਰ ਲਿੱਤਾ ਗਿਆ ਪੁਲਿਸ ਵੱਲੋਂ।
ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਜਿਹੜਾ ਪੂਰੀ ਕਾਇਨਾਤ ਨੂੰ ਚਲਾਉਣਾ ਉਹਨੂੰ ਇਨਸਾਫ ਦੇ ਸਕਦੇ ਤੁਸੀਂ?
ਹੂੰ
ਜਿਹਦੇ ਹੁਕਮ ਅੰਦਰ ਪੂਰੀ ਸ੍ਰਿਸ਼ਟੀ ਚੱਲਦੀ ਉਹਨੂੰ ਇਨਸਾਫ ਦੇ ਸਕਦਾ ਕੋਈ?
ਪਰ ਫਿਰ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਮ ਤੇ ਵੋਟਾਂ ਲੈ ਰਹੇ ਹੋ ਫਿਰ ਤੁਸੀਂ?
ਉਹ ਸਾਰੇ ਲੋਕ ਜਿਹੜੇ ਆ ਜੀ ਮਹਾਰਾਜ ਦੇ ਨਾਂ ਤੇ, ਇਹਨਾਂ ਨੂੰ ਕਿਤੇ ਗੁਰਬਾਣੀ ਦੀਆਂ ਪੰਕਤੀਆਂ ਪੁੱਛ ਲਓ, ਸਾਰੀਆਂ ਪਾਰਟੀਆਂ ਨੂੰ ਲਿਆਓ ਬਾਬਾ ਮੇਰੇ ਸਾਹਮਣੇ, ਮੈਂ ਸਾਰੀਆਂ ਪਾਰਟੀਆਂ ਨੂੰ ਕਹਿਣਾ ਇਹਨਾਂ ਨੂੰ ਭਾਓ, ਇਹਨਾਂ ਨੂੰ ਯਾਰ ਪਤਾ ਥੋੜੀ ਇਤਿਹਾਸ ਕੁੱਖ ਨਹੀਂ ਪਤਾ, ਇਹ ਬਣੇ ਬਣਾਏ ਆ, ਇਹਨਾਂ ਦੇ ਪਿਓਾਂ ਨੇ ਅਗਾੜੀ ਦਿੱਤੀ, ਦੂਜਿਆਂ ਨੇ ਦੇਤਾ, ਕਿਸੇ ਨੂੰ ਉਹਨੂੰ ਦੇਤਾ ਅਗਾੜੀ, ਤਾਂ ਇਹਨਾਂ ਨੂੰ ਕੱਖ ਨਹੀਂ ਪਤਾ ਇਤਿਹਾਸ ਦਾ।
ਹੂੰ ਹੂੰ
ਤੁਸੀਂ ਮੈਨੂੰ ਇਹੀ ਦੱਸ ਦਿਓ ਵੀ ਆ ਜਦੋਂ ਪੈਂਹਠ 'ਚ ਜੰਗ ਹੋਈ ਸੀ, ਅੰਮ੍ਰਿਤਸਰ ਦੇ ਵਿੱਚ ਇੱਕ ਬਹੁਤ ਵੱਡਾ ਯੋਧਾ ਜਰਨੈਲ ਸੀ, ਜਿਸ ਦੀ ਬਦੌਲਤ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਅਸੀਂ ਮੱਥਾ ਟੇਕਦੇ ਹਾਂ।
ਹੂੰ
ਦੱਸੋ ਮੈਨੂੰ, ਪੂਰੇ ਅੰਮ੍ਰਿਤਸਰ 'ਚ ਕਿਤੇ ਉਹਦੀ ਯਾਦਗਾਰ ਹੈਗੀ? ਉਹਦਾ ਨਾਂ ਲਿਆ ਕਦੀ ਕਿਸੇ ਨੇ?
ਹੂੰ
ਦੱਸੋ ਮੈਨੂੰ। ਕਿਤੇ ਦਸ ਬੰਦਿਆਂ ਨੂੰ ਪੁੱਛ ਲਓ, ਬਾਹਰੋਂ ਕਿਸੇ ਲੀਡਰ ਨੂੰ ਪੁੱਛ ਲਓ ਵੀ ਕਿਹਦੀ ਦੇਣ ਹੈ, ਇੱਥੋਂ ਦੇ ਵਿਧਾਇਕਾਂ ਨੂੰ ਪੁੱਛ ਲਓ, ਉਹਨਾਂ ਨੂੰ ਪਤਾ ਹੀ ਨਹੀਂ ਆ।
ਹੂੰ
ਕਿਉਂਕਿ ਤੁਸੀਂ ਹੁਣ ਜੇ ਗੱਲ ਕਰਦੇ, ਮੈਨੂੰ ਤਾਂ ਖਿਝ ਚੜ ਜਾਂਦੀ ਇਹਨਾਂ ਦੇ ਜਦੋਂ ਵੇਖ ਕੇ ਝੂਠ ਬੋਲਦੇ, ਇਹਨਾਂ ਲੋਕਾਂ ਨੂੰ ਗੁੰਮਰਾਹ ਕਰਦੇ। ਜਿਹੜੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਨਾ, ਓਏ ਉਹਨਾਂ ਲੋਕਾਂ ਦੇ ਕਿਤੇ ਪੈਰੀ ਹੱਥ ਲਾਓ, ਉਹਨਾਂ ਦੀਆਂ ਅਸੀਸਾਂ ਲਓ, ਉਹਨਾਂ ਦੀਆਂ ਬਦਦੁਆਵਾਂ ਨਾ ਲਓ।
ਜੰਡੇਲਾ ਸਾਹਿਬ, ਤੁਸੀਂ ਜ਼ਿਕਰ ਕੀਤਾ ਯਾਦਗਾਰ ਬਣਨੀ ਚਾਹੀਦੀ ਹੈ। ਮੈਂ ਕਹਿੰਦਾ ਉਹ ਯੋਧੇ ਦਾ ਇੱਕ ਵਾਰ ਨਾਮ ਵੀ ਲਿੱਤਾ ਜਾਵੇ, ਤੁਸੀਂ ਜ਼ਿਕਰ ਕਰ ਰਹੇ ਹੋ ਜਿਨ੍ਹਾਂ ਦਾ।
ਮੇਰੇ ਤੇ ਦਿਲ 'ਚ ਆ, ਰੋਮ ਰੋਮ 'ਚ ਆ ਜਨਰਲ ਹਰਬਖਸ਼ ਸਿੰਘ। ਇਹਨਾਂ ਨੇ ਨਾ ਬਣਾਈ ਤੇ ਮੈਂ ਬਣਵਾਉਣੀ ਆ।
ਹੁਣ ਗੱਲ ਆ ਜਾਂਦੀ ਹੈ ਯਾਦਗਾਰਾਂ ਦੀ। ਅੱਜ ਜਿਨ੍ਹਾਂ ਦੀਆਂ ਯਾਦਗਾਰਾਂ ਬਣੀਆਂ ਪਈਆਂ, ਉਹਨਾਂ ਨੂੰ ਕਿੰਨਾ ਕੁ ਸਾਂਭਿਆ?
ਜਿਹਨੇ ਸਾਨੂੰ ਰਾਜ ਦਿੱਤਾ ਸੀਗਾ ਐਡਾ ਵੱਡਾ ਸਿੱਖ ਕੌਮ ਨੂੰ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਦੇ ਰਾਜ ਦੀ ਗੱਲ ਕਰਦੇ ਫੋਟੋਆਂ ਲਾ ਲਾ ਕੇ ਸਾਰੀਆਂ ਪਾਰਟੀਆਂ ਵਾਲੇ, ਦੱਸੋ ਉਹਨਾਂ ਦੀਆਂ ਯਾਦਗਾਰਾਂ ਤੇ ਕੌਣ ਗਿਆ ਇਹਨਾਂ ਤੋਂ ਇਲਾਵਾ?
ਹੂੰ ਮੈਂ ਉਹੀ ਕਹਿ ਰਿਹਾ ਨਾ, ਫਿਰ ਯਾਦਗਾਰ ਬਣਾ ਕੇ ਫਿਰ ਉਸਦੀ ਆਪਾਂ ਬੇਅਦਬੀ ਕਰ ਰਹੇ ਹਾਂ।
ਉਹ ਕਿਤੇ ਨਾ ਕਿਤੇ ਬੱਚਿਆਂ ਨੂੰ ਜੋੜਨ ਦੇ ਲਈ ਦੱਸਣਾ ਤੇ ਪਊ ਨਾ ਵੀ ਇਹ ਕੌਣ ਸੀਗਾ।
ਹੂੰ ਫਿਰ ਉਸ ਤੋਂ ਬਾਅਦ ਜਿਹੜੀ ਬੇਅਦਬੀ ਹੁੰਦੀ ਹੈ, ਅੱਜ ਤੇ ਤੁਸੀਂ ਮੇਰੇ ਖਿਆਲ ਕਈ ਵਾਰ ਉੱਥੇ ਪ੍ਰੋਜੈਕਟ ਪਾਸ ਕਰਵਾ ਚੁੱਕੇ ਹੋ, ਅੱਜ ਤੱਕ ਉੱਥੇ ਕੋਈ ਮੁਰੰਮਤ ਨਹੀਂ ਹੋਈ।
ਮੈਂ ਤੇ ਤੁਹਾਡੇ ਸਾਹਮਣੇ ਜਿੰਨੇ ਜੋਗਾ ਹੈਗਾ ਨਾਲ ਲੈ ਜਾਣਾ। ਜੇ ਬੰਦੀ ਸਿੰਘਾਂ ਦੀ ਗੱਲ ਸੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਸੀ, ਬੁੱਢੇ ਨਾਲੇ ਦੀ ਗੱਲ ਸੀ, ਹੋਰ ਬਹੁਤ ਸਾਰੇ ਮਸਲੇ ਸੀਗੇ ਜਿਹੜੇ ਮੈਂ ਐਮਪੀ ਸਾਹਿਬ ਨਾਲ ਗੱਲ ਕਰਕੇ, ਔਜਲਾ ਸਾਹਿਬ ਨਾਲ ਪਾਰਲੀਮੈਂਟ 'ਚ ਖੜੇ ਆ, ਔਰ ਮੇਰੇ ਮਨ ਨੂੰ ਇੰਨੀ ਸੰਤੁਸ਼ਟੀ ਆ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਿਹੜੀ ਬੇਅਦਬੀ ਦਾ ਮਸਲਾ ਔਰ ਨਸ਼ੇ ਨਸ਼ੇ ਦਾ ਮਸਲਾ, ਬੁੱਢੇ ਦਰਿਆ ਦਾ ਮਸਲਾ, ਜੇ ਉਹ ਪਾਰਲੀਮੈਂਟ 'ਚ ਉਹਨਾਂ ਨੇ ਬੋਲਤਾ ਨਾ, ਤੇ ਮੈਂ ਉਹਨਾਂ ਦੀ ਰਿਸਪੈਕਟ ਬਹੁਤ ਕਰਦਾ।
ਹੂੰ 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 ਹੂੰ
ਔਰ ਮੇਰਾ ਵੱਡਾ ਭਰਾ ਵਾ ਉਹ, ਮੇਰੀ ਹਰ ਇੰਟਰਵਿਊ 'ਚ ਸੁਣ ਲਿਓ ਤੁਸੀਂ, ਉਸ ਬੰਦੇ ਲਈ ਦੁਆਵਾਂ ਹੀ ਨਿਕਲਦੀਆਂ। ਉਹਨਾਂ ਦੀ ਇਲੈਕਸ਼ਨ ਦੇ ਵਿੱਚ ਜੇ ਮੈਂ ਰਾਤ ਦਿਨ ਇੱਕ ਕੀਤਾ ਸੀ, ਮੈਂ ਔਜਲਾ ਸਾਹਿਬ ਕਰਕੇ ਜਾਂ ਪਾਰਟੀ ਕਰਕੇ ਨਹੀਂ ਸੀ ਕੀਤਾ, ਕਿਉਂਕਿ ਉਹਨਾਂ ਮੇਰੇ ਗੁਰੂ ਦੀ ਗੱਲ ਕੀਤੀ ਸੀ ਔਰ ਮੈਂ ਇੱਕ ਇਨਸਾਨੀਅਤ ਨਾਤੇ ਜਿਹੜਾ ਉਹ ਆਪਣਾ ਜਿਹੜਾ ਅਹਿਮ ਯੋਗਦਾਨ ਪਾਉਣਾ ਸੀ, ਕਿਉਂਕਿ ਐਸੇ ਲੋਕਾਂ ਦੀ ਲੋੜ ਹੈ ਸਾਡੇ ਸਮਾਜ ਨੂੰ ਔਰ ਐਸੇ ਚੰਗੇ ਲੋਕਾਂ ਦੀ ਲੋੜ ਹੈ ਸਾਡੀ ਪਾਰਟੀ ਨੂੰ।
ਹੂੰ ਬਿਲਕੁਲ। ਤੁਸੀਂ ਜ਼ਿਕਰ ਕੀਤਾ ਕਿ ਮੈਂ ਨਸ਼ਿਆਂ ਤੋਂ ਬਹੁਤ ਖਿੱਝ ਖਾਨਾ, ਮੈਂ ਨਸ਼ਿਆਂ ਦੇ ਵਿਰੁੱਧ ਹਾਂ। ਅੱਜ ਜੇਕਰ ਤੁਹਾਡੀ ਓਪੋਜੀਸ਼ਨ ਪਾਰਟੀ ਨਸ਼ਿਆਂ ਦੇ ਵਿਰੁੱਧ ਇੱਕ ਜੰਗ ਲੜ ਰਹੀ ਹੈ, ਤਾਂ ਉਹਨਾਂ ਦਾ ਸਹਿਯੋਗ ਕਰ ਰਹੇ ਹੋ ਤੁਸੀਂ?
ਭਾਜੀ, ਮੈਂ ਤੇ ਉਹਨਾਂ ਦਾ ਸਹਿਯੋਗ ਉਹਦੇ 'ਚ ਵੀ ਕੀਤਾ। ਇੱਕ ਸੌ ਬਾਰਾਂ ਨੰਬਰ ਗੱਡੀ ਚੱਲਦੀ ਜਿਹੜੀ, ਉਹ ਭਾਈ ਕਨ੍ਹਈਆ ਜੀ ਦੇ ਨਾਮ ਤੇ ਇੱਕ ਸਰਟੀਫਿਕੇਟ ਦਿੱਤਾ ਜਾਂਦਾ ਪੁਲਿਸ ਵੱਲੋਂ।
ਹੂੰ ਹੂੰ
ਜੇ ਕੋਈ ਰੋਡ ਤੇ ਐਕਸੀਡੈਂਟ ਹੋ ਜੇ, ਇਕੱਤੀ ਸੌ ਰੁਪਏ ਦਾ ਸਰਕਾਰ ਚੈੱਕ ਦਿੰਦੀ ਹੈ, ਬੰਦਾ ਹਸਪਤਾਲ ਪਹੁੰਚਾ ਦਿਓ ਤੇ ਕੋਈ ਪਰਚਾ ਨਹੀਂ ਦਰਜ ਹੁੰਦਾ।
ਹੂੰ
ਮੇਰੇ ਕੋਲ ਔਨ ਰਿਕਾਰਡ ਵੀਡੀਓ ਪ੍ਰੂਫ, ਸਾਰੇ ਪੁਲਿਸ ਦੀਆਂ ਡਿਟੇਲਾਂ। ਇਹਨਾਂ ਬੰਦਿਆਂ ਨੂੰ ਮੈਂ ਦੱਸ ਦੱਸ ਕੇ, ਲੱਦ ਲੱਦ ਕੇ ਲੋਕਾਂ ਨੂੰ ਲੈ ਗਿਆ। ਨੱਬੇ ਤੋਂ ਵੱਧ ਬੰਦੇ ਮੈਂ ਜਿਹੜੇ ਉੱਥੇ ਪਹੁੰਚਾ ਤੇ ਹਸਪਤਾਲਾਂ 'ਚ, ਤੇ ਇਹਨਾਂ ਬੰਦਿਆਂ ਨੂੰ ਮੈਂ ਦਸ ਤੋਂ ਵੀਹ ਵਾਰੀ ਕਹਤਾ, ਕਹਿੰਦੇ ਮਗਰੋਂ ਸਰਟੀਫਿਕੇਟ ਹੀ ਨਹੀਂ ਆਉਂਦਾ। ਤੁਸੀਂ ਸਨਮਾਨ ਤੇ ਕਰੋ, ਇਹ ਕਿੱਡੀ ਵੱਡੀ ਸ਼ਖਸੀਅਤ ਹੈ ਭਾਈ ਕਨ੍ਹਈਆ ਜੀ।
ਤੁਸੀਂ ਇਨਸਾਨੀਅਤ ਦੇ ਨਾਤੇ ਉਹਨਾਂ ਦੀ ਜਾਨ ਬਚਾਈ ਜਾਂ ਇਕੱਤੀ ਸੌ ਜਾਂ ਸਰਟੀਫਿਕੇਟ ਪਿੱਛੇ ਉਹਨਾਂ ਨੂੰ ਬਚਾਇਆ?
ਉਹ ਮੇਰੇ ਲਈ ਕਾਗਜ਼ ਆ ਉਹ।
ਹੂੰ
ਇਕੱਤੀ ਸੌ ਰੁਪਏ ਨੂੰ ਮੈਂ ਕੀ ਸਮਝਦਾ, ਮੈਨੂੰ ਇਕੱਤੀ ਸੌ ਚਾਹੀਦਾ। ਭਾਈ ਕਨ੍ਹਈਆ ਜੀ ਦਾ ਨਾਮ ਜਿਹੜਾ ਮੇਰੇ ਲਈ ਇੱਕ ਸਿੱਖ ਹੋਣ ਦੇ ਨਾਤੇ ਸਨਮਾਨਯੋਗ ਆ। ਮੈਂ ਭਾਈ ਕਨ੍ਹਈਆ ਜੀ ਦੀ ਮੁਹਿੰਮ 'ਚ ਯੋਗਦਾਨ ਪਾਇਆ, ਨਾ ਕਿ ਮੈਂ ਸਰਕਾਰ ਦੀ ਤੇ ਨਾ ਮੈਂ ਇਹਨਾਂ ਦੀ।
ਹੂੰ ਬਿਲਕੁਲ।
ਮੇਰੇ ਲਈ ਉਹ ਜਿਹੜਾ ਕਾਗਜ਼ ਹੀ ਹੈ, ਇੱਕ ਸਰਟੀਫਿਕੇਟ ਹੈ ਨਾ ਜਿਹੜਾ, ਮੈਂ ਉਹਦੇ ਲਈ ਮਾਇਨੇ ਨਹੀਂ ਰੱਖਦਾ।
ਹੂੰ
ਮੇਰੇ ਲਈ ਮੇਰੇ ਲਈ ਉਹ ਕਾਗਜ਼ ਆ, ਪਰ ਕਮ ਸੇ ਕਮ ਉਹ ਕਾਗਜ਼ ਤੇ ਜਿਹੜਾ ਨਾਮ ਲਿਖਿਆ ਉਹ ਬਹੁਤ ਵੱਡਾ ਵਾ। ਉਹ ਮੈਂ ਚਾਹੁੰਦਾ ਸੀਗਾ ਵੀ ਲੋਕਾਂ 'ਚ ਜਾਵੇ ਔਰ ਲੋਕ ਜਿਹੜੇ ਆ, ਜਿਹੜਾ ਡਰ ਆ ਨਾ ਮਨਾਂ 'ਚ, ਉਹ ਲੱਥ ਜੇ।
ਮੈਨੂੰ ਹਾਂ।
ਉਹਦੇ ਲਈ ਮੈਂ ਡੀਸੀ ਸਾਹਿਬ ਨੂੰ ਸ਼ਿਕਾਇਤ ਵੀ ਕੀਤੀ ਵੀ ਇਹਨਾਂ ਨੂੰ ਕਹੋ ਵੀ ਇਹ ਜਿਹੜੇ ਮੁੱਖ ਮੰਤਰੀ ਦੇ ਹੁਕਮਾਂ ਦੀ ਉਲੰਘਣਾ ਕਿਉਂ ਕਰ ਰਹੇ ਹੋ, ਸਰਟੀਫਿਕੇਟ ਲੋਕਾਂ ਨੂੰ ਜਾਰੀ ਕਿਉਂ ਨਹੀਂ ਕੀਤੇ ਜਾਂਦੇ? ਤੁਸੀਂ ਵੀ ਪੁੱਛਿਓ ਟ੍ਰੈਫਿਕ ਵਾਲਿਆਂ ਨੂੰ ਵੀ ਕਿੰਨੇ ਕੁ ਐਕਸੀਡੈਂਟ ਬਚਾਏ, ਕਹਿਣਗੇ ਅੜਤਾਲੀ ਪਰਸੈਂਟ ਘਟ ਗਏ ਜੀ।
ਬਿਲਕੁਲ।
ਤੇ ਤੁਹਾਨੂੰ ਫੋਨ ਜਿਹੜੇ ਲੋਕ ਕਰਦੇ ਉਹਨਾਂ ਨੂੰ ਸਨਮਾਨ ਕੀਤਾ ਕਦੀ?
ਮੈਨੂੰ ਲੱਗਦਾ ਇਹ ਨਾਮ ਬੜਾ ਸੋਚ ਕੇ ਰੱਖਿਆ ਗਿਆ ਭਾਈ ਕਨ੍ਹਈਆ ਜੀ। ਇਹ ਉਹ ਯੋਧੇ ਨੇ ਜੋ ਜੰਗ ਦੇ ਵਿੱਚ ਮੇਰੇ ਖਿਆਲ ਦੁਸ਼ਮਣਾਂ ਨੂੰ ਵੀ ਪਾਣੀ ਜਲ ਛਕਾਉਂਦੇ ਰਹੇ ਨੇ। ਪਰ ਅੱਜ ਗੱਲ ਕਰ ਲਾਂ, ਜਿਸ ਤਰੀਕੇ ਨਾਲ ਇਹਨਾਂ ਦੇ ਨਾਮ ਤੇ ਜੋ ਸਕੀਮਾਂ, ਜੋ ਮੁਹਿੰਮਾਂ ਚਲਾਈਆਂ ਜਾਂਦੀਆਂ, ਤਾਂ ਉਹਨੂੰ ਪੂਰਾ ਵੀ ਕਰਨਾ ਚਾਹੀਦਾ ਮੈਨੂੰ ਲੱਗਦਾ।
ਮੈਂ ਲੈ ਕੇ ਜਾਊਂਗਾ ਜੀ, ਭਾਵੇਂ ਸਰਕਾਰ ਦੀ ਭਾਵੇਂ ਕਿਸੇ ਦੀ ਹੈ, ਮੇਰੇ ਲਈ ਮੇਰੇ ਸਤਿਕਾਰਯੋਗ ਹੈ। ਮੇਰੇ ਗੁਰੂ ਪਾਤਸ਼ਾਹ ਨੇ ਜਿਨ੍ਹਾਂ ਨੂੰ ਗਲ ਨਾਲ ਲਾ ਕੇ ਕਿਹਾ ਹੋਵੇ, ਸਾਰਿਆਂ 'ਚ ਤੂੰ ਦਿਖਦਾ ਕੌਣ ਆਪਣਾ ਤੇ ਕੌਣ ਪਰਾਇਆ।
ਹਾਂ, ਬਿਲਕੁਲ,
ਮਹਾਰਾਜ ਸੱਚੇ ਪਾਤਸ਼ਾਹ ਨੇ ਅੱਜ ਵੀ ਉਹਨਾਂ ਦਾ ਮਸ਼ਕ ਪਿਆ ਅਨੰਦਪੁਰ ਸਾਹਿਬ ਦੀ ਧਰਤੀ ਤੇ, ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਜਿਹੜੇ ਸੇਵਾ ਕਰ ਰਹੇ, ਉਹ ਬੌਲੀਆਂ ਨੇ ਉੱਥੇ ਪੁਰਾਤਨ, ਔਰ ਮੇਰੇ ਲਈ ਤੇ ਬਹੁਤ ਸਤਿਕਾਰਯੋਗ, ਚਾਹੇ ਉਹ ਸਰਕਾਰ ਦਾ ਚਾਹੇ ਕਿਸੇ ਦਾ, ਚੰਗੇ ਕੰਮ 'ਚ ਯੋਗਦਾਨ ਪਾਉਣਾ ਮੇਰਾ ਇਨਸਾਨੀਅਤ ਦੇ ਨਾਤੇ ਫਰਜ਼ ਆ।
ਮਸ਼ਕ ਬਿਲਕੁਲ। ਹੂੰ ਹੂੰ
ਔਰ ਜੇ ਕੋਈ ਸਾਡੇ ਮਹਾਂਪੁਰਸ਼ਾਂ ਦਾ ਨਾਂ ਕਿਤੇ ਆ ਜਾਂਦਾ ਤੇ ਇਹ ਤੇ ਸੇਵਾ ਕਰਮਾਂ ਭਾਗਾਂ ਨਾਲ ਮਿਲਦੀ। ਔਰ ਦੂਜੀ ਗੱਲ, ਮੇਰੇ ਖੁਦ ਦੇ ਜਿਹੜੇ ਬਹੁਤ ਵੱਡੇ ਜਿਹੜੇ ਸਾਡੇ ਮਹਾਂਪੁਰਸ਼ ਭਾਈ ਸਾਹਿਬ ਸਿੰਘ ਪੰਜਵੇਂ ਪਿਆਰੇ ਮੇਰੇ ਵੱਡ ਵਡੇਰੇ ਨੇ, ਮੈਂ ਸਤਿਕਾਰ ਕਰਦਾ ਆਪਣੀ ਕੌਮ ਦਾ, ਆਪਣੇ ਲੋਕਾਂ ਦਾ। ਔਰ ਕਿਤੇ ਨਾ ਕਿਤੇ ਮੈਨੂੰ ਵੀ ਦੁੱਖ ਲੱਗਦਾ, ਕਿਤੇ ਉਹ ਤਕਲੀਫ ਹੁੰਦੀ ਹੈ ਜਦੋਂ ਉਹਨਾਂ ਯੋਧਿਆਂ ਜਰਨੈਲਾਂ ਦੀਆਂ ਗੱਲਾਂ ਹੀ ਨਹੀਂ ਕਿਤੇ ਹੁੰਦੀਆਂ।
ਜੰਡੇਲਾ ਸਾਹਿਬ, ਆਖਰੀ ਸਵਾਲ ਹੈ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿਧਾਨ ਸਭਾ ਦੀਆਂ ਹੁਣ ਹਰ ਪਾਰਟੀ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ, ਤੁਹਾਡੇ ਵੱਲੋਂ ਕਿਸ ਤਰੀਕੇ ਨਾਲ ਹੁਣ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ ਨੇ? ਕੀ ਕੀ ਹੁਣ ਤੁਸੀਂ ਅੱਗੇ ਪੰਜਾਬ ਦੇ ਜਿਹੜੇ ਮੁੱਦੇ ਉਹ ਲੈ ਕੇ ਆਓਗੇ? ਮੇਰੇ ਖਿਆਲ ਜਿੱਥੋਂ ਤੱਕ ਸਭ ਤੋਂ ਵੱਡਾ ਪਾਣੀ ਦਾ ਮਸਲਾ ਹੈ, ਉਹ ਅੱਜ ਤੱਕ ਕੋਈ ਲੀਡਰ ਨਹੀਂ ਚੁੱਕ ਪਾਇਆ।
ਪਾਣੀ ਦੇ ਮਸਲੇ ਨੂੰ ਮੰਨਦੇ ਹੀ ਨਹੀਂ ਸਾਰੀਆਂ ਪਾਰਟੀਆਂ ਦੇ।
ਕਿਉਂ ਨਹੀਂ ਮੰਨਦੇ? ਕਿਉਂਕਿ ਮੈਂ ਅੱਜ ਗੱਲ ਕਰਾਂ, ਕਿਉਂਕਿ ਵੱਡੇ ਵੱਡੇ ਜਿਹੜੇ ਇਤਿਹਾਸਕਾਰ ਨੇ ਉਹ ਦੱਸਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਰਲਡ ਵਾਰ ਹੋਏਗੀ, ਪਰ ਵਰਲਡ ਵਾਰ ਤੋਂ ਬਾਅਦ ਜਦੋਂ ਸਾਨੂੰ ਪਾਣੀ ਦੀ ਲੋੜ ਆ, ਆਪਾਂ ਭੁੱਖ ਤਾਂ ਰਹਿ ਲਾਂਗੇ ਪਰ ਪਿਆਸੇ ਨਹੀਂ ਰਹਿ ਸਕਦੇ, ਉਦੋਂ ਆਪਾਂ ਪਾਣੀ ਕਿੱਥੋਂ ਲਵਾਂਗੇ ਫਿਰ?
ਮੇਰੇ ਮੈਂ ਖੁਦ ਪਹਿਲਾਂ ਨਾਲ ਪੰਦਰਾਂ ਸਾਲ ਦਾ ਪਾਣੀ ਰਹਿ ਗਿਆ। ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਤੁਸੀਂ ਬੰਦਿਆਂ ਦੀ ਮੰਨੀ ਹੈ ਕਿ ਬਾਬੇ ਦੀ ਮੰਨੀ ਹੈ?
ਹੂੰ
ਤੁਸੀਂ ਗੁਰਬਾਣੀ ਦੀ ਮੰਨਣੀ ਕਿ ਬੰਦਿਆਂ ਦੀ ਮੰਨਣੀ? ਮੈਂ ਤੇ ਬਾਬੇ ਨਾਨਕ ਦੀ ਮੰਨਣੀ, ਬੰਦਿਆਂ ਦੀ ਮੈਂ ਮੰਨਦਾ ਨਹੀਂ।
ਹੂੰ
ਤੇ ਮਹਾਰਾਜ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ।
ਪਾਣੀ ਪੀਤਾ, ਹੂੰ
ਗੁਰੂ ਨੂੰ ਦੂਸ਼ਿਤ ਕਰਤਾ, ਪਿਤਾ ਨੂੰ ਜਿਹੜਾ ਅਸੀਂ ਕੋਈ ਕਸਰ ਨਹੀਂ ਛੱਡੀ, ਉਹਦੇ ਚ ਗੰਦਗੀ ਪਾਤੀ, ਧਰਤੀ ਨੂੰ ਅਸੀਂ ਪੋਲੂਸ਼ਿਤ ਕਰਤਾ।
ਪਾਣੀ ਨੂੰ ਗੰਦਲਾ ਕਰ ਰਹੇ ਆ। ਬਿਲਕੁਲ।
ਹੁਣ ਪਾਣੀ ਨੂੰ ਜਿਹੜਾ ਬਚਾਉਣਾ ਸੀ, ਪਾਣੀ ਨੂੰ ਤੇ ਨਹਿਰਾਂ ਨੂੰ ਪੱਕੀਆਂ ਕਰਤਾ ਆਪਾਂ, ਤੇ ਉਹ ਜਿਹੜਾ ਸਿਮ ਸਿਮ ਕੇ ਪਾਣੀ ਜਾਣਾ ਸੀਗਾ ਲੋਕਾਂ ਤੱਕ, ਉਤਲੀਆਂ ਪਰਤਾਂ ਤੱਕ ਰਹਿਣਾ ਸੀ, ਤੇ ਪਾਣੀ ਤੇ ਅਸੀਂ ਬਚਾ ਨਹੀਂ ਸਕੇ।
ਹੂੰ ਲੰਬੇ ਸਮੇਂ ਤੋਂ ਤੁਸੀਂ ਪਾਣੀ ਨੂੰ ਲੈ ਕੇ ਲੜਾਈ ਲੜਦੇ ਆ ਰਹੇ ਹੋ, ਕੁਝ ਹੱਦ ਤੱਕ ਕੰਮ ਵੀ ਹੋਏ, ਪਰ ਕੁਝ ਤੱਕ ਕਹਿੰਦੇ ਨੇ ਕਿ ਆਪਣੇ ਬੰਦਿਆਂ ਦੀ ਵੀ ਸਪੋਰਟ ਚਾਹੀਦੀ ਹੁੰਦੀ, ਜਿਹੜੀ ਨਹੀਂ ਮਿਲ ਪਾਈ ਮੈਨੂੰ ਲੱਗਦਾ, ਜਿਸ ਕਰਕੇ ਕੰਮ ਅਧੂਰੇ ਰਹੇ ਨੇ।
ਨਹੀਂ,
ਸੋ ਕਿਸ ਤਰੀਕੇ ਨਾਲ, ਮੈਨੂੰ ਨਹੀਂ ਲੱਗਦਾ ਤੁਸੀਂ ਇਕੱਲੇ ਇਹ ਜੰਗ ਲੜ ਲੋਗੇ, ਜਾਂ ਤੁਹਾਨੂੰ ਲੱਗਦਾ ਹੈ ਕਿ ਪਾਰਟੀ ਜਿਸ ਦੇ ਵਿੱਚ ਸਾਡੇ ਨਾਲ ਸਹਿਯੋਗ ਕਰੇਗੀ?
ਮੇਰਾ ਮਜ਼ਾਕ ਉਡਾਉਂਦੇ ਆ।
ਹੂੰ
ਸਹੀ ਗੱਲ ਆ, ਜਦੋਂ ਮੈਂ ਪਾਣੀ ਦੀ ਗੱਲ ਕਰਦਾ ਮੇਰਾ ਮਜ਼ਾਕ ਉਡਾਇਆ ਜਾਂਦਾ।
ਰੋਣਾ ਨਹੀਂ ਹੁੰਦਾ ਕੇਵਲ ਕਿ ਮੈਂ ਯਾਰ ਇੰਨੀ ਵਾਰ ਚੁੱਕਦਾ, ਮੈਂ ਰੋਜ਼ ਲੰਘਦਾ ਉੱਥੇ ਧਿਆਨ ਦਿੰਦਾ, ਕਦੀ ਰੋਣਾ ਨਹੀਂ ਆਇਆ ਆਪਣੇ ਆਪ 'ਚ?
ਭਾਜੀ ਰੋਣਾ ਹੁਣ ਮੈਂ ਕਿਹਨਾਂ ਨੂੰ, ਇਹਨਾਂ ਨੂੰ ਹੁਣ ਮੇਰੀ ਲੜਾਈ ਤੇ ਕੋਈ ਹੈਗੀ ਨਹੀਂ, ਮੈਂ ਤੇ ਆਪਣਾ ਫਰਜ਼ ਸਮਝਦੇ ਮੈਂ ਕਹਿੰਦਾ ਮੇਰੇ ਪਿਤਾ ਦੀ ਗੱਲ ਆ, ਮੈਂ ਕਰਦਾ।
ਹੂੰ
ਪਰ ਕਿਤੇ ਨਾ ਕਿਤੇ ਜਦੋਂ ਮੈਂ ਇਹਨਾਂ ਨਾਲ ਗੱਲ ਕਰਦਾ ਤੇ ਮੇਰਾ ਮਜ਼ਾਕ ਉਡਾਉਂਦੇ, ਉਹਦੇ ਚ ਕਹਿੰਦੇ ਯਾਰ ਪਾਣੀ ਦੀ ਗੱਲ ਕੋਈ ਕਰਨ ਵਾਲੀ ਆ। ਔਰ ਮੈਂ ਇਕੱਲਾ ਹੀ ਤੁਰਿਆ ਫਿਰਦਾ ਜਿੰਨੇ ਜੋਗਾ ਹੈਗਾ, ਮੈਂ ਕਿਸੇ ਨਹਿਰ ਤੇ ਦਰਿਆ ਤੇ ਲੋਕਾਂ ਨੂੰ ਅਪੀਲ ਕਰਦਾ, ਆਪਣੇ ਕੋਲੋਂ ਜਿਹੜਾ ਮੈਂ ਦਸਵੰਧ ਕੱਢਦਾ ਸੇਵਾ ਕਰਾ ਲੈਣਾ।
ਹੂੰ
ਔਰ ਮੇਰਾ ਕਿਤੇ ਸਾਥ ਐਮਪੀ ਸਾਹਿਬ ਦੇ ਦਿੰਦੇ, ਮੇਰਾ ਸਾਥ ਕੋਈ ਦਿੰਦਾ ਨਹੀਂ, ਨਾ ਮੈਂ ਕਦੀ ਕਿਸੇ ਨੂੰ ਕਿਹਾ। ਔਰ ਕੋਈ ਚੈਨਲ ਵਾਲਾ ਵੀ ਪਾਣੀ ਦੇ ਮਸਲੇ ਨੂੰ ਸਮਝਦਾ ਨਹੀਂ, ਨਾ ਗੱਲ ਕਰਦੇ, ਕਿਉਂਕਿ ਉਹਦੇ ਵਿਊ ਨਹੀਂ ਹੋਣੇ, ਤੇ ਉਹ ਵੀ ਕਹਿੰਦੇ ਵੀ ਇਹ ਫਜ਼ੂਲ ਗੱਲਾਂ ਨੇ।
ਹੂੰ
ਜਦੋਂ ਕਿਤੇ ਆਣ ਪਈਆਂ ਇਹਨਾਂ ਤੇ, ਜਿੱਦਾਂ ਟੈਂਪਰੇਚਰ ਪਿਛਲੀ ਵਾਰੀ ਪੰਜਾਹ ਟੱਪ ਗਿਆ ਸੀ, ਤੇ ਫਿਰ ਇਹਨਾਂ ਨੂੰ ਪਤਾ ਲੱਗ ਜੂ ਕੁਦਰਤ ਜਿਹੜੀ ਆ ਨਾ, ਮਹਾਰਾਜ ਨੇ ਗੁਰਬਾਣੀ ਚ ਕੁਦਰਤ ਦਾ ਜ਼ਿਕਰ ਬਹੁਤ ਵੱਡਾ ਕੀਤਾ।
ਹੂੰ
ਕਹਿੰਦਾ
ਅੱਛਾ, ਫਿਰ ਜਦੋਂ ਟੈਂਪਰੇਚਰ ਵੱਧਦਾ ਫਿਰ ਉਹਨਾਂ ਨੂੰ ਚੇਤੇ ਆ ਜਾਂਦਾ ਕਿ ਆਪਾਂ ਬੂਟੇ ਵੀ ਲਾਉਣੇ ਆ, ਫਿਰ ਆਪਾਂ ਰੁੱਖਾਂ ਨੂੰ ਬਚਾਉਣਾ। ਆਪਾਂ ਕਿਉਂ ਨਾ ਇਹ ਜਿਹੜਾ ਹੁਣ ਸਰਦੀਆਂ ਦਾ ਮੌਸਮ ਚੱਲਿਆ ਸੀਗਾ, ਇਹ ਸੀਜ਼ਨ ਲੰਘਿਆ, ਕਿਉਂ ਕਿਉਂ ਨਹੀਂ ਆਪਾਂ ਇਹਦੇ ਵਿੱਚ ਆਪਾਂ ਸ਼ੁਰੂਆਤ ਕੀਤੀ ਬੂਟੇ ਲਾਉਣ ਦੀ?
ਬੂਟੇ ਲਾਉਂਦੇ ਤੁਸੀਂ
ਜਦੋਂ ਗਰਮੀ ਆਉਣੀ ਹੈ ਫਿਰ ਆਪਾਂ ਬੂਟੇ ਲਾਉਣੇ ਸ਼ੁਰੂ ਕਰ ਦੇਣੇ ਆ।
ਭਾਜੀ, ਤੁਸੀਂ ਕਿੱਥੇ ਬੂਟੇ ਸਮਝਦੇ ਲੀਡਰ ਲਾਉਂਦੇ ਬੂਟੇ?
ਹੂੰ
ਬੂਟੇ ਨਹੀਂ ਲਾਉਂਦੇ, ਇਹ ਤੇ ਆਰਡਰ ਦਿੰਦੇ ਆ ਡੀ ਡੀਐਫਓ ਨੂੰ, ਭੇਜੀ ਪੰਜਾਹ ਹਜ਼ਾਰ, ਭੇਜੀ ਦਸ ਹਜ਼ਾਰ, ਤੇ ਉਹ ਖਾਤੇ 'ਚ ਆ ਜਾਂਦੇ, ਉਹ ਦੋ ਕੁ ਵੰਡ ਕੇ ਤੇ ਭੱਜ ਜਾਂਦੇ ਆ, ਤੇ ਬਾਕੀ ਸਾਡੇ ਕੋਲ ਜਾਂਦੇ ਇਦਾਂ ਹੀ।
ਹੂੰ
ਬੂਟੇ ਇਹਨਾਂ ਦੇ ਜਿਹੜੇ ਲੱਗੇ ਉਹ ਕਿੱਥੇ ਪਲਣ ਡਏ ਆ, ਦੱਸੋ ਮੈਨੂੰ ਕਿੰਨੇ ਕੁ ਵੱਡੇ ਹੋਏ?
ਹੂੰ
ਬੂਟੇ ਦਾ ਮਤਲਬ ਇਹ ਨਹੀਂ ਹੁੰਦਾ। ਜਿਹੜੇ ਬੂਟੇ ਸਾਡੇ ਵੱਡ ਵਡੇਰਿਆਂ ਲਾਏ ਸੀਗੇ, ਉਹ ਜਿਹੜੇ ਬੂਟੇ ਵੱਡੇ ਹੋ ਗਏ, ਅਸੀਂ ਉਹਨਾਂ ਦੀ ਆਕਸੀਜਨ ਲੈਣ ਡੇ। ਅਸੀਂ ਬੂਟੇ ਧੜਾ ਧੜ ਵੱਢੇ ਆ, ਰੁੱਖ ਅਸੀਂ ਲਾਏ ਨਹੀਂ ਆ।
ਹੂੰ
ਇਹ ਰੁੱਖ ਜਿਹੜਾ ਸਾਡਾ ਜਨਮ ਤੋਂ ਲੈ ਕੇ ਮਰਨ ਤੱਕ ਦਾ ਸਾਥੀ ਆ, ਅਸੀਂ ਇਹਨਾਂ ਰੁੱਖਾਂ ਤੋਂ ਦੂਰ ਹੋ ਗਏ।
ਬਿਲਕੁਲ।
ਪਹਿਲਾਂ ਸਾਨੂੰ ਕੁਰਸੀਆਂ ਤੇ ਬਹਿਣਾ, ਫਰਨੀਚਰਾਂ ਤੇ ਸੌਣਾ, ਉਹੀ ਫਲ ਫਰੂਟ ਖਾਣੇ, ਤੇ ਜਦੋਂ ਮਰ ਜਾਣਾ ਉੱਥੇ ਵੀ ਇਹ ਪੈਂਦਾ। ਤੇ ਇੰਨੇ ਕੁ ਫੁੱਲ ਹੁੰਦੇ ਆ, ਨਾਮ ਕਿਸੇ ਦਾ ਦਿੱਤਾ, ਸ਼ੋਹਰਤ ਕਿਸੇ ਦੀ ਦਿੱਤੀ, ਰੋਟੀ ਪਾਣੀ ਕਿਸੇ ਦਾ, ਪਹਿਲਾ ਇਸ਼ਨਾਨ ਕਿਸੇ ਨੇ ਕਰਾਇਆ, ਆਖਰੀ ਇਸ਼ਨਾਨ ਕਿਸੇ ਨੇ ਕਰਾਉਣਾ, ਸ਼ੋਹਰਤ ਕਿਸੇ ਨੇ ਦਿੱਤੀ, ਸਭ ਕੁਝ ਕਿਸੇ ਨੇ ਦਿੱਤਾ, ਤੇ ਫਿਰ ਬੰਦਾ ਮਾਣ ਕਿਸ ਗੱਲ ਦਾ ਕਰਦਾ?
ਹੂੰ ਕਿਸੇ ਨੇ ਕਰਾਇਆ। ਹੂੰ
ਬੰਦੇ ਨੂੰ ਇਨਸਾਨ ਬਣ ਕੇ ਰਹਿਣਾ ਚਾਹੀਦਾ। ਮਤਲਬ ਇਨਸਾਨੀਅਤ ਤੋਂ ਅਸੀਂ ਬਹੁਤ ਦੂਰ ਹੋ ਗਏ।
ਠੀਕ ਹੈ, ਧੰਨਵਾਦ ਜੀ। ਸੋ ਬਿਲਕੁਲ ਅੱਜ ਇਹ ਅਹਿਮ ਗੱਲਬਾਤ ਹੋਈ ਹੈ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ। ਅੱਜ ਇਹਨਾਂ ਵੱਲੋਂ ਵੀ ਕਹਿ ਲਈਏ ਕਿ ਓਬੀਸੀ ਦੀ ਇੱਕ ਵੱਡੀ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਕਈ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਸੋਨੂ ਜੰਡਿਆਲਾ ਨੂੰ ਸੌਂਪੀਆਂ ਹੋਣਗੀਆਂ। ਸੋ ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਇਹ ਕਾਰਗੁਜ਼ਾਰੀ ਦੇਖਦੇ ਹਾਂ, ਜੋ ਇੱਕ ਜ਼ਿੰਮੇਵਾਰੀ ਹੁੰਦੀ ਹੈ ਉਹ ਬੰਦਾ ਉਸ ਦੇ ਉੱਪਰ ਬਖੂਬੀ ਨਾਲ ਜੇਕਰ ਕੰਮ ਕਰੇ ਤਾਂ ਪਾਰਟੀ ਨੂੰ ਵੀ ਉਸ ਬੰਦੇ ਤੇ, ਲੀਡਰ ਤੇ ਵਿਸ਼ਵਾਸ ਜ਼ਰੂਰ ਰਹਿੰਦਾ ਹੈਗਾ ਆ। ਸੋ ਗੱਲ ਕਰ ਲਈਏ ਤਾਂ ਅੱਜ ਦੇ ਸਮੇਂ ਦੇ ਵਿੱਚ ਇੱਕ ਪਾਣੀ ਦਾ ਜਿਹੜਾ ਮੁੱਦਾ ਹੈ ਉਹ ਸਭ ਤੋਂ ਵੱਡਾ ਹੈਗਾ ਤੇ ਗੰਭੀਰ ਹੈਗਾ। ਇਸ ਦੇ ਉੱਪਰ ਪਰ ਕੋਈ ਵੀ ਲੀਡਰ ਜਿਹੜਾ ਹੈ ਉਹ ਧਿਆਨ ਨਹੀਂ ਦੇ ਰਿਹਾ। ਪਰ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਆਪਾਂ ਇਹ ਪਾਣੀ ਦੀ ਸੰਭਾਲ ਨਾ ਕੀਤੀ ਤਾਂ ਸ਼ਾਇਦ ਸਾਨੂੰ ਪਿਆਸੇ ਮਰਨਾ ਪਏਗਾ। ਭੁੱਖ ਨਾਲ ਤਾਂ ਬੰਦਾ ਫਿਰ ਰਹਿ ਲੈਂਦਾ, ਪਰ ਪਾਣੀ ਬਿਨਾਂ ਨਹੀਂ ਰਹਿ ਸਕਦਾ। ਪਰ ਜੇਕਰ ਅੱਜ ਗੱਲ ਕਰ ਲਈਏ ਤਾਂ ਇੱਕ ਚੰਗੇ ਲੀਡਰ, ਇੱਕ ਚੰਗੇ ਪੋਲੀਟੀਸ਼ੀਅਨ ਦੀ ਲੋੜ ਹਰ ਇੱਕ ਵਰਗ ਦੇ ਲੋਕਾਂ ਨੂੰ ਹੁੰਦੀ ਹੈ। ਸੋ ਇਹੋ ਜਿਹਾ ਲੀਡਰ ਇੱਕ ਹੋਣਾ ਚਾਹੀਦਾ ਜੋ ਹਰ ਇੱਕ ਵਰਗ ਦੀ ਗੱਲ ਕਰੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, on air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।
ਮੈਂ ਤੁਹਾਡੀ ਹੁਣੇ ਗੱਲ ਕਰਾ ਦਿੰਦਾ।